Punjab 'ਚ CBI ਨੇ ਲਗਾਤਾਰ ਕਈ ਹੋਰ ਥਾਵਾਂ ਤੇ ਛਾਪੇਮਾਰੀ ਸ਼ੁਰੂ ਕਰ ਦਿੱਤੀ ਹੈ, ਜਾਂ ਇੰਜ ਕਹੀਏ ਕਿ DIG Bhullar ਤੇ ਕ੍ਰਿਸ਼ਾਨੂ ਦੀ ਗ੍ਰਿਫਤਾਰੀ ਤੇ ਰਿਮਾਂਡ ਤੋਂ ਬਾਅਦ ਹੁਣ ਬਾਕੀ ਥਾਵਾਂ ਤੇ ਵੀ ਭਾਜੜਾਂ ਪੈਣੀਆਂ ਸ਼ੁਰੂ ਹੋ ਗਈਆਂ ਨੇ। Point of Punjab ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਇੱਕ ਅਹਿਮ ਖਬਰ ਪਟਿਆਲੇ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਗੁਰਦੁਆਰਾ ਮੋਤੀ ਬਾਗ ਸਾਹਿਬ ਦੇ ਨੇੜੇ BH ਪ੍ਰੋਪਰਟੀਜ਼ ਦਾ ਘਰ ਹੈਗਾ, ਜਿੱਥੇ CBI ਨੇ ਦਸਤਕ ਦੇ ਦਿੱਤੀ ਹੈ। ਸੋਰਸਸ ਤੋਂ ਜਾਣਕਾਰੀ ਮਿਲ ਪਾ ਰਹੀ ਹੈ ਕਿ DIG Harcharan Bhullar ਨਾਲ ਜੁੜੀਆਂ ਕੁਝ ਜਾਇਦਾਦਾਂ ਦੀ ਜਾਂਚ ਸੰਬੰਧੀ ਇਸ ਕਾਰਵਾਈ ਨੂੰ ਕੀਤਾ ਗਿਆ ਹੈ। ਸੋ Patiala ਦੇ ਵਿੱਚ CBI ਦੀ ਟੀਮ ਪਹੁੰਚ ਚੁੱਕੀ ਹੈ। BH ਪ੍ਰੋਪਰਟੀਜ਼ ਕਰਕੇ ਇੱਕ ਫਰਮ ਪਟਿਆਲੇ ਦੀ ਹੈ, ਜੋ ਜਾਣਕਾਰੀ ਮਿਲ ਪਾ ਰਹੀ ਹੈ ਕਿ DIG Harcharan Bhullar ਦੀਆਂ ਕਈ ਬੇਨਾਮੀ ਸੰਪਤੀਆਂ ਜਿਹੜੀਆਂ ਨੇ, ਜੋ ਕਿ ਕਾਗਜ਼ਾਤ ਨਿਕਲ ਕੇ ਸਾਹਮਣੇ ਆਏ ਸੀ, ਜਿਸ ਦੀ ਜਾਂਚ ਤੋਂ ਬਾਅਦ, ਤੱਥ ਸਾਹਮਣੇ ਆਉਣ ਤੋਂ ਬਾਅਦ ਉੱਥੇ ਛਾਪੇਮਾਰੀ ਕੀਤੀ ਗਈ ਹੈ ਕਿ BH ਪ੍ਰੋਪਰਟੀਜ਼ ਵੱਲੋਂ ਹੀ ਕਈ ਥਾਵਾਂ ਤੇ ਪੈਸਾ ਲਾਇਆ ਗਿਆ ਸੀ ਔਰ ਇਹ ਸਾਰਾ ਬੇਨਾਮੀ ਪੈਸਾ ਸੀ, ਜੋ ਜਾਣਕਾਰੀ ਮਿਲ ਪਾ ਰਹੀ ਹੈ, ਜਿਸ ਕਰਕੇ ਹੁਣ CBI ਦੀ ਟੀਮ BH ਪ੍ਰੋਪਰਟੀਜ਼ ਦੇ ਘਰ, ਜੋ ਵੀ ਉਹਦੇ ਮਾਲਕ ਨੇ ਉਹਦੇ ਘਰ ਪਹੁੰਚੀ ਹੈ, ਦਫ਼ਤਰ ਪਹੁੰਚੀ ਹੈ। ਲਗਾਤਾਰ ਫਾਈਲਾਂ ਖੰਗਾਲੀਆਂ ਜਾ ਰਹੀਆਂ ਨੇ ਔਰ ਕੱਲਾ DIG Harcharan Bhullar ਹੀ ਨਹੀਂ, ਕ੍ਰਿਸ਼ਾਨੂ ਵੱਲੋਂ ਜੋ ਪੁੱਛਗਿੱਛ ਕੀਤੀ ਗਈ ਹੈ ਔਰ ਉਸ ਤੋਂ ਬਾਅਦ ਜੋ ਤੱਥ ਨਿਕਲ ਕੇ ਸਾਹਮਣੇ ਆਏ ਨੇ ਕਿ ਕਈ ਹੋਰ ਅਫਸਰਾਂ ਦੇ ਪੈਸੇ ਵੀ BH ਪ੍ਰੋਪਰਟੀਜ਼ ਵਾਲਾ ਇਹ ਸ਼ਖਸ ਜਿਹੜਾ ਸੀ ਜਾਂ ਇਹ ਫਰਮ ਜਿਹੜੀ ਹੈ, ਉਹ ਕਈ ਥਾਵਾਂ ਤੇ ਲੋਕਾਂ ਦੇ ਲਵਾਉਂਦੇ ਸੀ। ਯਾਨੀ ਕਿ ਕੁੱਲ ਮਿਲਾ ਕੇ ਇੱਕ ਵੱਡੀ ਦਬਿਸ਼ ਜਾਂ ਕਹਿ ਲਈਏ ਕਿ ਇੱਕ ਵੱਡੀ ਕਾਰਵਾਈ ਦੇ ਤੌਰ ਤੇ ਇਹਨੂੰ ਵੇਖਿਆ ਜਾ ਰਿਹਾ ਹੈ, ਕਿਉਂਕਿ ਜਿਸ ਤਰ੍ਹਾਂ ਦੀ ਛਾਪੇਮਾਰੀ ਇੱਕ ਵੱਡੀ ਟੀਮ ਦੇ ਨਾਲ ਉੱਥੇ ਕੀਤੀ ਗਈ ਹੈ, ਜੋ ਹੁਣੇ ਚੱਲ ਰਹੀ ਹੈ, ਉਹਦੇ ਨਾਲ ਇਹ ਸਾਫ਼ ਤੌਰ ਤੇ ਲੱਗ ਰਿਹਾ ਹੈ ਕਿ ਕੁਝ ਵੱਡਾ CBI ਦੇ ਹੱਥ ਲੱਗਿਆ ਹੈ, ਜਿਸ ਤੋਂ ਬਾਅਦ ਇਹ ਛਾਪੇਮਾਰੀ ਕੀਤੀ ਗਈ ਹੈ, ਜਾਂ ਇੰਜ ਕਹਿ ਲਈਏ ਕਿ ਹੌਲੀ-ਹੌਲੀ ਦਾਇਰਾ ਇਸ ਜਾਂਚ ਦਾ ਵਧਣਾ ਸ਼ੁਰੂ ਹੋ ਗਿਆ ਹੈ ਔਰ ਇਹ ਤਾਰ ਜਿਹੜੀਆਂ ਨੇ ਬਹੁਤ ਉੱਪਰ ਤੱਕ ਜੁੜਦੀਆਂ ਨਜ਼ਰ ਆਉਣਗੀਆਂ। ਪਟਿਆਲੇ ਦੇ ਵਿੱਚ ਕਈ ਵੱਡੇ ਲੀਡਰਾਂ ਦੇ ਵੱਲੋਂ ਲਗਾਤਾਰ ਅਸੀਂ ਕਹਿ ਸਕਦੇ ਹਾਂ ਕਿ ਇੱਕ ਸੰਪਰਕ ਕਰਕੇ ਜੋ ਜਾਣਕਾਰੀ ਮਿਲ ਪਾ ਰਹੀ ਹੈ ਕਿ ਨਿਵੇਸ਼ ਕਈ ਥਾਵਾਂ ਤੇ ਕੀਤਾ ਜਾ ਰਿਹਾ ਸੀ, ਪੈਸਾ ਲਾਇਆ ਜਾ ਰਿਹਾ ਸੀ ਔਰ ਉਹ ਸਾਰਾ ਇਸ BH ਪ੍ਰੋਪਰਟੀਜ਼ ਵਾਲਿਆਂ ਵੱਲੋਂ ਹੀ ਸਾਰਾ ਪੈਸਾ ਘੁਮਾਇਆ ਜਾ ਰਿਹਾ ਸੀ। ਸੋ ਇੱਕ ਅਹਿਮ ਕੜੀ ਜਿਹੜੀ ਹੈ ਉਹ CBI ਦੇ ਹੱਥ ਲੱਗੀ ਹੈ। ਹੁਣ CBI ਇਸ ਕੜੀ ਨੂੰ ਕਿਸ ਤਰ੍ਹਾਂ ਵੇਖਦੀ ਹੈ ਜਾਂ ਇਸ ਜਾਂਚ ਦੇ ਵਿੱਚ ਹੋਰ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ। ਔਰ ਇਸ ਤੋਂ ਬਾਅਦ ਕੱਲਾ BH ਪ੍ਰੋਪਰਟੀਜ਼ ਹੀ ਨਹੀਂ, ਜੋ ਜਾਣਕਾਰੀ ਸੋਰਸਸ ਤੋਂ ਮਿਲ ਰਹੀ ਹੈ ਕਿ ਲੁਧਿਆਣਾ, ਖੰਨਾ ਤੇ ਮੋਹਾਲੀ ਦੇ ਵੀ ਕਈ ਥਾਵਾਂ ਤੇ CBI ਵੱਲੋਂ ਛਾਪੇਮਾਰੀ ਦੀ ਤਿਆਰੀ ਕਰ ਲਈ ਗਈ ਹੈ, ਜਾਂ ਇੰਜ ਕਹਿ ਲਈਏ ਕਿ CBI ਨੇ ਹੁਣ ਪੈਰ ਪਾਉਣੇ ਸ਼ੁਰੂ ਕਰ ਦਿੱਤੇ ਨੇ ਕਿ ਇਸ ਤਰ੍ਹਾਂ ਦੇ ਨੈਕਸਸ, ਖਾਸ ਤੌਰ ਤੇ ਜਿਹੜੇ ਪ੍ਰਾਪਰਟੀ ਵਾਲੇ ਨੇ, ਕਿਸ ਤਰ੍ਹਾਂ ਬੇਨਾਮੀ ਸੰਪਤੀਆਂ ਦੇ ਵਿੱਚ ਪੈਸਾ ਲਾਇਆ ਜਾ ਰਿਹਾ ਹੈ। ਜਿਹੜੇ ਮੋਹਾਲੀ ਦੇ ਆਸ-ਪਾਸ ਵੱਡੇ ਰੀਅਲਟਰਸ ਆਪਣੇ ਪ੍ਰੋਜੈਕਟ ਲਾਉਂਦੇ ਨੇ, ਉਹਦੇ 'ਚ ਜ਼ਮੀਨਾਂ 'ਚ ਪੈਸਾ ਇਨੀਸ਼ੀਅਲ ਸਟੇਜ ਤੇ ਇਨਵੈਸਟਮੈਂਟ ਜਿਹੜੀ ਕੈਸ਼ ਦੇ ਤੌਰ ਤੇ ਕੀਤੀ ਜਾਂਦੀ ਹੈ, ਉਹ ਕਿਹੜੇ-ਕਿਹੜੇ ਅਫਸਰ ਦੀ ਹੈ। ਕ੍ਰਿਸ਼ਾਨੂ ਨੇ ਕਈ ਚੀਜ਼ਾਂ ਦੇ ਖੁਲਾਸੇ ਇਹਦੇ ਵਿੱਚ ਕੀਤੇ ਨੇ। ਕੱਲਾ ਅਫਸਰਾਂ ਨਾਲ ਹੀ ਨਹੀਂ, ਕ੍ਰਿਸ਼ਾਨੂ ਦੇ ਕਈ ਬਿਲਡਰ ਵੱਡੇ ਜਿਹੜੇ ਨੇ ਉਹ ਵੀ ਸੰਪਰਕ 'ਚ ਸੀਗੇ, ਲਗਾਤਾਰ ਰਾਬਤੇ 'ਚ ਰਹਿੰਦੇ ਸੀ, ਜਾਂ ਕਹਿ ਲਈਏ ਕਿ ਉਹ ਵੀ ਉਹਦੇ ਗਾਹਕ ਸੀ। ਸੋ ਕੁੱਲ ਮਿਲਾ ਕੇ ਪੈਸਾ ਕਿੱਥੋਂ ਕਿਵੇਂ ਘੁੰਮਦਾ ਸੀ, ਕਿਸ ਤਰ੍ਹਾਂ ਇਹ ਸਾਰਾ ਕੁਝ ਨਿਵੇਸ਼ ਹੁੰਦਾ ਸੀ, ਉਹ ਜਾਂਚ ਹੁਣ CBI ਨੇ ਸ਼ੁਰੂ ਕਰ ਦਿੱਤੀ ਹੈ, ਜਿਸ ਦੇ ਵਿੱਚ ਇਹ ਪਹਿਲੀ ਜਿਹੜੀ ਦਬਿਸ਼ ਕਹਿ ਲਓ ਜਾਂ ਛਾਪੇਮਾਰੀ ਕਹਿ ਲਓ ਜਿਹੜੀ ਕਿ ਕੀਤੀ ਗਈ ਹੈ, ਜਿਸ ਦੇ ਵਿੱਚ ਕਈ ਅਹਿਮ ਖੁਲਾਸੇ ਹੋਣ ਦੀ ਉਮੀਦ ਕੀਤੀ ਜਾ ਰਹੀ ਹੈ।
BH ਪ੍ਰੋਪਰਟੀਆਂ ਦਾ ਇਹ ਘਰ, ਇਹ ਦਫ਼ਤਰ ਜਿੱਥੇ ਪੁਲਿਸ ਪਹੁੰਚੀ ਹੈ, CBI ਦੀ ਟੀਮ ਪਹੁੰਚੀ ਹੈ, ਕਾਗਜ਼ ਖੰਗਾਲੇ ਜਾ ਰਹੇ ਨੇ, ਕਈ ਤੱਥ ਨਿਕਲ ਕੇ ਸਾਹਮਣੇ ਆ ਸਕਦੇ ਨੇ ਔਰ ਕਹਿ ਸਕਦੇ ਹਾਂ ਕਿ DIG Harcharan Singh Bhullar ਤੋਂ ਬਾਅਦ ਕਈ ਹੋਰ ਵੱਡੇ ਘਾਗ ਅਸੀਂ ਕਹਿ ਲਈਏ, ਚਾਹੇ ਉਹ ਅਫਸਰ ਨੇ ਚਾਹੇ ਸਿਆਸਤਦਾਨ ਨੇ, ਜਿਨ੍ਹਾਂ ਦੇ ਕਾਲਰਾਂ ਨੂੰ ਹੱਥ CBI ਦਾ ਪੈਂਦਾ ਨਜ਼ਰ ਆਏਗਾ।